Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਰੀਬ ਉੱਨੀ ਦਸੰਬਰ ਨੂੰ ਇੱਕ ਨੌਜਵਾਨ ਜੋ ਕਿ ਕਬਾੜ ਦਾ ਕੰਮ ਕਰਦਾ ਹੁੰਦਾ, ਸ਼ਾਮ ਦੇ ਵੇਲੇ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਕਾਤਲ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਕੀ ਹੁੰਦੀਆਂ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੀ ਦਿਹਾਤੀ ਪੁਲਿਸ ਨੇ ਜਿਹੜਾ ਸ਼ੂਟਰ ਆ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦੇ ਵੱਲੋਂ ਵਾਰਦਾਤ ਦੇ ਵਿੱਚ ਵਰਤਿਆ ਗਿਆ ਨੌਂ ਐਮ ਐਮ ਪਿਸਟਲ ਤੇ ਦੋ ਰੌਂਦ ਵੀ ਬਰਾਮਦ ਕਰ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਿਰਫ ਦੋ ਲੱਖ ਰੁਪਏ ਦੇ ਲਾਲਚ ਦੇ ਵਿੱਚ ਇਸਨੇ ਸੰਦੀਪ ਦਾ ਕਤਲ ਕਰ ਦਿੱਤਾ ਤੇ ਇਸ ਤੋਂ ਪਹਿਲਾਂ ਵੀ ਕਈ ਮੁਕੱਦਮੇ ਨੇ ਜਿਹੜੇ ਦਰਜ ਨੇ। ਤਾਂ ਤੁਹਾਨੂੰ ਦੱਸ ਦਈਏ ਕਿ Harvinder Singh Virk P P S senior police ਕਪਤਾਨ ਜਲੰਧਰ ਦਿਹਾਤੀ ਵੱਲੋਂ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਮੁਹਿੰਮ ਆ ਜਿਹੜੀ ਚਲਾਈ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ਾਹਕੋਟ ਏਰੀਆ ਦੇ ਵਿੱਚ ਸੰਦੀਪ ਕੁਮਾਰ ਉਰਫ ਸੋਨੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਤਾਂ ਹੁਣ ਇਸ ਮੁਕੱਦਮੇ ਦੇ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ। ਤਾਂ ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਜਿੰਦਰ ਕਬਾੜੀਆ ਸ਼ਾਹਕੋਟ ਦੀ ਦੁਕਾਨ ਤੇ ਉਹ ਵਿਅਕਤੀ ਕੰਮ ਕਰਦਾ ਸੀ ਤੇ ਉੱਨੀ ਤਰੀਕ ਨੂੰ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਉੱਥੇ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਲਾਸ਼ ਦਾ ਮੁਲਾਜ਼ਾ ਕਰਾਇਆ ਜਾਂਦਾ ਹੈ ਤੇ ਜਿਸ ਤੇ ਪਾਇਆ ਜਾਂਦਾ ਹੈ ਕਿ ਸੰਦੀਪ ਕੁਮਾਰ ਉਰਫ ਸੋਨੂ ਦੀ ਗਰਦਨ ਤੇ ਮੂੰਹ ਤੋਂ ਕਾਫੀ ਖੂਨ ਨਿਕਲ ਰਿਹਾ ਸੀ, ਜਿਸ ਤੋਂ ਬਾਅਦ ਮੁਕੱਦਮਾ ਦਰਜ ਕਰ ਲਿਆ ਜਾਂਦਾ ਹੈ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਸ ਦੇ ਸਾਰੇ ਪੱਖਾਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਇਹ ਪਤਾ ਚੱਲਦਾ ਹੈ ਕਿ ਇਸ ਦੇ ਵਿੱਚ ਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਨਾਨਕ ਸਿੰਘ ਰਾਜੇਵਾਲ ਥਾਣਾ ਸ਼ਾਹਕੋਟ ਜ਼ਿਲ੍ਹਾ ਜਲੰਧਰ ਨੂੰ ਬਾਈ ਬਾਰਾਂ ਪੱਚੀ ਨੂੰ ਗ੍ਰਿਫਤਾਰ ਕਰ ਲਏ ਕਰਕੇ ਉਸ ਵਿੱਚ ਉਸ ਵੱਲੋਂ ਵਾਰਦਾਤ ਦੇ ਵਿੱਚ ਵਰਤਿਆ ਗਿਆ ਪਿਸਟਲ ਆ ਜਿਹੜਾ ਨੌਂ ਐਮ ਐਮ ਜਿਗਾਨਾ ਮੇਡ ਇਨ ਟਰਕੀ ਅਤੇ ਸਮੇਤ ਦੋ ਰੌਂਦ ਬਰਾਮਦ ਕੀਤੇ ਜਾਂਦੇ ਨੇ। ਤੇ ਜਿਸ ਤੋਂ ਬਾਅਦ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਇੱਕ ਜਗਪ੍ਰੀਤ ਸਿੰਘ ਉਰਫ ਜੱਗੀ ਨਾਮ ਦਾ ਵਿਅਕਤੀ ਜੋ ਅਮਰੀਕਾ ਦੇ ਵਿੱਚ ਹੁੰਦਾ ਹੈ ਤੇ ਉਸ ਦੇ ਕਹਿਣ ਤੇ ਹੀ ਇਹ ਵਿਅਕਤੀ ਹੈ ਜਿਹੜਾ ਸੋਨੂ ਦਾ ਸ਼ੇਰਾ ਜਿਹੜਾ ਸੋਨੂ ਦਾ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਕਾਰਨ ਇਹ ਸੀਗਾ ਕਿ ਸੰਦੀਪ ਕੁਮਾਰ ਦੀ ਘਰਵਾਲੀ ਕਾਜਲ ਦੀ ਪਹਿਲਾਂ ਜਗਪ੍ਰੀਤ ਦੇ ਨਾਲ ਜਾਣ ਪਛਾਣ ਸੀ, ਉਹਨਾਂ ਦੀ ਗੱਲਬਾਤ ਸੀ ਅਤੇ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਜਦੋਂ ਜਗਪ੍ਰੀਤ ਨੂੰ ਬਾਹਰ ਜਿਹੜਾ ਗਿਆ ਹੁੰਦਾ ਹੈ ਅਮਰੀਕਾ ਦੇ ਵਿੱਚ, ਉਸ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸ ਦੀ ਜਿਹੜੀ ਗਰਲਫ੍ਰੈਂਡ ਸੀ ਉਸਨੇ ਸੋਨੂ ਦੇ ਨਾਲ ਵਿਆਹ ਕਰਾ ਲਿਆ, ਤਾਂ ਇਸ ਗੱਲ ਤੋਂ ਖਫਾ ਹੋ ਕੇ ਉਹ ਸ਼ੇਰਾ ਨੂੰ ਇੱਕ ਦੋ ਲੱਖ ਰੁਪਏ ਦਾ ਲਾਲਚ ਦਿੰਦਾ ਹੈ ਤੇ ਕਤਲ ਕਰਨ ਦੀ ਗੱਲ ਆਖਦਾ ਹੈ, ਜਿਸ ਤੋਂ ਬਾਅਦ ਸ਼ੇਰਾ ਲਾਲਚ ਦੇ ਵਿੱਚ ਆ ਜਾਂਦਾ ਹੈ ਤੇ ਮਹਿਜ ਦੋ ਲੱਖ ਰੁਪਏ ਦੇ ਲਾਲਚ ਦੇ ਵਿੱਚ ਉਹ ਸੋਨੂ ਦਾ ਕਤਲ ਕਰ ਦਿੰਦਾ ਹੈ। ਜਿਸ ਤੋਂ ਬਾਅਦ ਉਸਦੇ ਇੱਕ ਜਿਹੜਾ ਹੈਗਾ ਮਾਮਲਾ ਜਿਹੜਾ ਜਦੋਂ ਕਤਲ ਹੁੰਦਾ ਹੈ ਤਾਂ ਮਾਮਲਾ ਰਜਿਸਟਰ ਕੀਤਾ ਜਾਂਦਾ ਹੈ, ਤਾਂ ਫਿਰ ਇਹ ਸਾਰੀ ਜਿਹੜੀ ਜਾਣਕਾਰੀ ਸਾਹਮਣੇ ਆਉਂਦੀ ਹੈ। ਤਾਂ ਹੁਣ ਤੁਹਾਨੂੰ ਦੱਸਦੀ ਕਿ ਸ਼ੇਰੇ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਪੁਲਿਸ ਦੀ ਜਿਹੜੀ ਪੁੱਛਗਿੱਛ ਜਾਰੀ ਹੈ। ਤਾਂ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਮੁਕੱਦਮੇ ਦੇ ਵਿੱਚ ਜੋ ਹੈ ਉਹ ਕਰਨ ਪੁੱਤਰ ਸੁਰਿੰਦਰ ਕੁਮਾਰ ਵਾਸੀ ਉੱਚ ਕਾਟੀ ਫਿਲੌਰ ਦੇ ਬਿਆਨ ਤੇ ਇਹ ਜਿਹੜਾ ਮਾਮਲਾ ਦਰਜ ਹੋਇਆ ਹੈ। ਤਾਂ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ।
ਤਰੀਕ ਨੂੰ ਇੱਕ ਵਾਰਦਾਤ ਹੋਈ ਸੀ। ਉੱਨੀ ਤਰੀਕ ਨੂੰ, ਉੱਨੀ ਦਸੰਬਰ ਦੀ ਵਾਰਦਾਤ ਹੈ। ਸਾਢੇ ਛੇ ਵਜੇ ਦੇ ਕਰੀਬ ਇੱਕ ਸੰਦੀਪ ਕੁਮਾਰ ਔਰ ਸੋਨੂ ਨਾਂ ਦਾ ਵਿਅਕਤੀ ਹੈਗਾ ਸੀ, ਜੋ ਇੱਕ ਜੰਕ ਡੀਲਰ ਦੇ ਸ਼ਾਪ ਦੇ ਉੱਪਰ ਕੰਮ ਕਰ ਰਿਹਾ ਸੀ, ਜੰਕ ਹਾਊਸ ਦੇ ਉੱਤੇ ਕੰਮ ਕਰਦਾ ਸੀ। ਤਾਂ ਉੱਥੇ ਉਹਦਾ ਕਰੀਬ ਸਾਢੇ ਛੇ ਵਜੇ ਕਿਸੇ ਅਨਨੋਨ ਸਸਪੈਕਟ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਮਰਡਰ ਕਰ ਦਿੱਤਾ ਗਿਆ ਸੀ। ਉਹਦੀ ਤਫਤੀਸ਼ ਦੇ ਵਿੱਚ ਜਿਹੜੀ ਜਦੋਂ ਅਸੀਂ ਅੱਗੇ ਤਫਤੀਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਡੇ ਡੀਐਸਪੀ ਸ਼ਾਹ ਆਪਣੇ ਸ਼ਾਹਕੋਟ ਮਿਸਟਰ ਸੁਖਪਾਲ ਸਿੰਘ ਤੇ ਸਾਡੇ ਜਿਹੜੇ ਇੰਸਪੈਕਟਰ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ, ਇਹਨਾਂ ਦੀਆਂ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ। ਇਹਨਾਂ ਨੇ ਹਿਊਮਨ ਇੰਟੈਲੀਜੈਂਸ ਤੇ ਜਿਹੜੀ ਸਾਡੀ ਟੈਕਨੀਕਲ ਇਨਪੁਟਸ ਸਾਡੇ ਕੋਲ ਜੋ ਰਿਸੀਵ ਹੋਈਆਂ, ਉਹਨਾਂ ਦੇ ਉੱਤੇ ਜੇ ਕੰਮ ਕਰਦੇ ਹੋਏ ਇੱਕ ਸ਼ੇਰਾ ਨਾਂ ਦਾ ਜਿਹੜਾ ਵਿਅਕਤੀ ਹੈਗਾ, ਰਾਜੇਵਾਲ ਪਿੰਡ ਦਾ ਰਹਿਣ ਵਾਲਾ ਸੀ, ਉਹਨੂੰ ਫਿਗਰ ਆਊਟ ਕੀਤਾ ਉਹਦੇ ਵਿੱਚ। ਐਂਡ ਕੱਲ੍ਹ ਜਿਹੜੀ ਹੈਗੀ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਉਸਨੇ ਜਿਹੜੀ ਫਿਰੋਜ਼ਪੁਰ ਏਰੀਆ ਤੋਂ ਉਹਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁੰਦੀ ਹੈ। ਤੇ ਇੱਕ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦੇ ਤੋਂ ਜਿਹੜਾ ਪਿਸਟਲ ਸੀ, ਜੰਗਾਨਾ ਪਿਸਟਲ ਹੈਗਾ ਇੱਕ ਨੌਂ ਐਮ ਐਮ, ਤੇ ਇਹ ਆਪਣਾ ਜਿਹੜਾ ਪਿਸਟਲ ਹੈਗਾ ਮੇਡ ਇਨ ਟਰਕੀ ਹੈ, ਇਹ ਰਿਕਵਰ ਕੀਤਾ ਤੇ ਦੋ ਲਾਈਵ ਕਾਰਟੇਜ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਐਂਡ ਦੋਸ਼ੀ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਇਹਦੇ ਵਿੱਚ ਐਡਮਿਟ ਕੀਤਾ, ਕਨਫੈਸ ਕੀਤਾ। ਐਂਡ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਇੱਕ ਜਗਪ੍ਰੀਤ ਨਾਂ ਦਾ ਜਿਹੜਾ ਜੱਗਾ ਹੈਗਾ, ਇਹ ਅਮਰੀਕਾ ਦੇ ਵਿੱਚ ਡੰਕੀ ਰੂਟ ਦੇ ਰਾਹੀਂ ਗਿਆ ਸੀ। ਇਹਦੀ ਇੱਕ ਕਿਸੇ ਲੜਕੀ ਨਾਲ ਜਾਣ ਪਹਿਚਾਣ ਸੀ। ਜਦੋਂ ਇਹ ਆਪਣੇ ਇੰਡੀਆ ਦੇ ਵਿੱਚ ਰਹਿੰਦਾ ਸੀ ਤਾਂ ਉਹ ਇਹ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਨਾਲ ਜਾਣ ਪਹਿਚਾਣ ਜਿਹੜਾ ਹੈਗਾ ਨਾ ਰੱਖੇ, ਪਰੰਤੂ ਜਿਹੜਾ ਸੰਦੀਪ ਕੁਮਾਰ ਸੋਨੂ ਜਿਹੜਾ ਡਿਸੀਜ਼ਡ ਹੈਗਾ ਸੀ, ਵਿਕਟਮ ਹੈ, ਉਹਦੀ ਪਿਛਲੇ ਸਮੇਂ ਦੇ ਵਿੱਚ ਲੜਕੀ ਨਾਲ ਰਿਸ਼ਤੇ ਦੀ ਗੱਲ ਹੋਈ ਤਾਂ ਉਸਨੇ ਉਸ ਲੜਕੀ ਨਾਲ ਵਿਆਹ ਕਰਵਾ ਲਿਆ। ਤਾਂ ਇਹ ਜਿਹੜਾ ਜਗਪ੍ਰੀਤ ਜੱਗਾ ਹੈਗਾ, ਇਹ ਇਸ ਗੱਲ ਤੋਂ ਖਫਾ ਹੋ ਕੇ ਉਹਨੇ ਜਿਹੜਾ ਇਹ ਇਹਦਾ ਜਿਹੜਾ ਮਰਡਰ ਦਾ ਪਲਾਨ ਤਿਆਰ ਕੀਤਾ ਤੇ ਉਸਨੇ ਇਹ ਸ਼ੇਰਾ ਨਾਂ ਦੇ ਵਿਅਕਤੀ ਨੂੰ, ਜਿਹੜਾ ਉਹ ਉਸੇ ਦੇ ਹੀ ਪਿੰਡ ਦਾ ਰਹਿਣ ਵਾਲਾ ਰਾਜੇਵਾਲ ਦਾ, ਉਹਨੂੰ ਹਾਇਰ ਕਰਕੇ ਜਿਹੜਾ ਕੰਟਰੈਕਟ ਕਿਲਿੰਗ ਜਿਹੜੀ ਇਹ ਕਰਵਾਈ ਸੀ। ਇਹਦੇ ਅਰੈਸਟ ਦੇ ਨਾਲ ਜਿਹੜਾ ਹੈਗਾ ਇਹ ਕੇਸ ਸਾਡਾ ਜਿਹੜਾ ਹੈਗਾ ਸੋਲਵ ਹੋਇਆ।
ਸਰ, ਕਾਰਨ ਕੀ ਸੀ, ਕਿਉਂ ਮਾਰਿਆ ਗਿਆ ਸੀ? ਇਹਦੇ ਨਾਲ ਕਿੱਦਾਂ ਰਾਬਤਾ ਬਣਿਆ? ਆਪ ਤੇ ਉਹ ਬਾਹਰ ਹੈਗਾ, ਕਿੱਦਾਂ ਮੁੰਡੇ ਨਾਲ ਗੱਲਬਾਤ ਹੋਈ? ਕਿਆ ਪਹਿਲੇ ਇਹਦੀ ਜਾਣ ਪਛਾਣ ਸੀ?
ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਜਗਪ੍ਰੀਤ ਜੱਗਾ ਹੈਗਾ ਇਹ ਤੇ ਅਕਿਊਜ਼ਡ ਜਿਹੜਾ ਸ਼ੂਟਰ ਹੈਗਾ, ਇਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਐਂਡ ਜਾਣ ਪਛਾਣ ਇੱਕ ਪਿੰਡ ਦੇ ਹੋਣ ਕਰਕੇ ਇਹਨਾਂ ਦੀ ਪਹਿਲਾਂ ਸੀ। ਐਂਡ ਵਜ੍ਹਾ ਰੰਜਿਸ਼ ਮੈਂ ਕਲੀਅਰ ਕੀਤੀ ਹੈ ਕਿ ਕਿ ਅ, ਉਸ ਜਗਪ੍ਰੀਤ ਜੱਗੇ ਦੀ ਜਿਸ ਲੜਕੀ ਨਾਲ ਜਾਣ ਪਛਾਣ ਸੀ, ਉਹਨੇ ਸੰਦੀਪ ਕੁਮਾਰ ਸੋਨੂ ਨਾਲ ਵਿਆਹ ਕਰਾ ਲਿਆ ਸੀ ਤੇ ਜਗਪ੍ਰੀਤ ਜੱਗਾ ਨਹੀਂ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਇਨਵੋਲਵ।
ਜਗਪ੍ਰੀਤ ਜੱਗੇ ਦਾ ਕੋਈ ਆਪਣਾ ਕ੍ਰਿਮੀਨਲ ਰਿਕਾਰਡ ਹੈਗਾ ਪਹਿਲਾਂ ਕੋਈ?
ਨਹੀਂ, ਫਿਲਹਾਲ ਜਿਹੜਾ ਹੈਗਾ ਉਹ ਤਾਂ ਨਹੀਂ, ਬਟ ਫਿਰ ਵੀ ਅਸੀਂ ਬਾਕੀ ਵੱਖ-ਵੱਖ ਥਾਣਿਆਂ ਤੋਂ ਜਿਹੜਾ ਹੈਗਾ ਇੰਸੀਡੈਂਟ ਉਹਦੇ ਚੈੱਕ ਕਰਾ ਰਹੇ ਹਾਂ।
ਇਹ ਪਿਸਟਲ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਨੇ ਜੱਗੇ ਨੇ ਪ੍ਰੋਵਾਈਡ ਕਰਵਾਈ ਸੀ ਉਹਨੂੰ?
ਇਹਦੇ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਜਿਹੜਾ ਪਿਸਟਲ ਹੈਗਾ ਜਗਪ੍ਰੀਤ ਜੱਗੇ ਵੱਲੋਂ ਹੀ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਗਿਆ ਸੀ। ਉਹਨੇ ਕਿਸ ਵਕਤ ਇਹਨੂੰ ਪ੍ਰੋਵਾਈਡ ਕਰਾਇਆ ਜਾਂ ਕਿਵੇਂ ਕਿਸ ਤਰੀਕੇ ਨਾਲ ਇਹਦੇ ਕੋਲ ਆਇਆ, ਇਹ ਮੁੱਢਲੀ ਪੁ- ਪੁੱਛਗਿੱਛ 'ਚ ਆਇਆ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਜਿਹੜਾ ਪਿਸਟਲ ਮਿਲਿਆ ਸੀ। ਨਵੰਬਰ ਦੇ ਵਿੱਚ ਹੀ ਇਹਨੇ ਜਾ ਜਿਹੜੀ ਹੈਗੀ ਹੈ ਇਸ ਦੇ ਨਾਲ ਇੱਕ ਫਿਲੌਰ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਉੱਚੀ ਘਾਟੀ ਏਰੀਆ 'ਚ ਵਾਰਦਾਤ ਕੀਤੀ ਸੀ। ਉੱਥੇ ਜਿਹੜਾ ਸ਼ੇਰਾ ਹੈਗਾ, ਸ਼ੇਰੇ ਵੱਲੋਂ ਉੱਥੇ ਇੱਕ ਕਰਨ ਨਾਂ ਦੇ ਲੜਕੇ ਤੇ ਉੱਪ- ਜਿਹੜੀ ਗੋਲੀ ਚਲਾਈ ਗਈ ਸੀ, ਜੋ ਉਹਦੇ ਪੇਟ ਦੇ ਵਿੱਚ ਅ, ਗੋਲੀ ਲੱਗੀ ਸੀ। ਉੱਥੇ ਵੀ ਇੱਕ ਤਿੰਨ ਸੌ ਪੈਂਹਠ ਨੰਬਰ ਮੁਕੱਦਮਾ ਜਿਹੜਾ ਨੌਂ ਨਵੰਬਰ ਤੋਂ ਥਾਣਾ ਫਿਲੌਰ ਦੇ ਵਿੱਚ ਦਰਜ ਹੋਇਆ ਸੀ, ਅੰਡਰ ਸੈਕਸ਼ਨ ਤਿੰਨ ਸੌ ਸੱਤ ਅਟੈਂਪਟ ਟੂ ਮਰਡਰ ਦਾ ਉੱਥੇ ਦਰਜ ਹੋਇਆ ਸੀ।
ਕਿ ਇਹਨੂੰ ਕੋਈ ਫਿਰੌਤੀ ਦਿੱਤੀ ਗਈ ਸੀ? ਹਾਂ।
ਜਿਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਨੂੰ ਦੋ ਲੱਖ ਰੁਪਈਆ ਜਿਹੜਾ ਹੈਗਾ ਇਹਨੇ ਕਿਹਾ ਕਿ ਮੈਨੂੰ ਮਿਲਣਾ ਹੈਗਾ ਸੀ, ਤਾਂ ਉਹ ਹਲੇ ਇਹਦੀ ਫਾਈਨੈਂਸ਼ੀਅਲ ਟ੍ਰੇਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।